ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਅਟਾਰੀ ਵਾਹਗਾ ਸਰਹੱਦ ਦੇ ਉੱਤੇ ਤੇ ਦੱਸ ਦਈਏ ਕਿ ਬੀਤੇ ਦਿਨੀ ਜਿਸ ਤਰ੍ਹਾਂ ਦੇ ਨਾਲ ਪਿਛਲੇ 2 ਦਿਨਾਂ ਦੇ ਅੰਦਰ ਜਿਹੜਾ ਇੰਡੀਆ ਵੱਲੋਂ ਜਿਹੜਾ ਬਦਲਾ ਲੈ ਲਿੱਤਾ ਗਿਆ ਹੈ, ਤਾਂ ਉੱਥੇ ਹੀ ਉਸ ਤੋਂ ਬਾਅਦ ਜਿਹੜਾ ਮਾਹੌਲ ਬਣਿਆ ਹੈ, ਹਾਲਾਂਕਿ ਜ਼ਰੂਰ BSF ਵੱਲੋਂ ਜਿਹੜੇ ਕਿਸਾਨਾਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਸੀਗੀ ਕੱਲ, ਤਾਂ ਉਸ ਤੋਂ ਬਾਅਦ ਜੋ ਮੌਕ ਡਰਿਲ ਹੋਈ ਆ, ਤਾਂ ਮੌਕ ਡਰਿਲ ਦੇ ਨਾਲ ਨਾਲ ਰਾਤ ਨੂੰ ਜਿਹੜਾ ਬਲੈਕਆਊਟ ਹੋਇਆ, ਤਾਂ ਉਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਜਿਹੜੀਆਂ ਵਾਇਰਲ ਹੋ ਰਹੀਆਂ ਸੀ, ਜਿਸ ਦੇ ਵਿੱਚ ਕਿ ਖਾਸ ਤੌਰ ਦੇ ਉੱਤੇ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਅਟੈਕ ਹੋਇਆ, ਕਿਉਂਕਿ ਪੈਨਿਕ ਕਾਫੀ ਜ਼ਿਆਦਾ ਕ੍ਰੀਏਟ ਹੋ ਗਿਆ ਸੀਗਾ। ਤਾਂ ਉਸ ਤੋਂ ਬਾਅਦ ਰਾਤ ਨੂੰ ਜਿਹੜਾ ਇੱਕੋ ਦਮ ਜੋ ਕਹਿ ਸਕਦੇ ਹਾਂ ਕਿ ਜੋ ਬਲੈਕਆਊਟ ਕਰਨਾ ਪਿਆ ਪ੍ਰਸ਼ਾਸਨ ਵੱਲੋਂ, ਇਸ ਦੀ ਜਿਹੜੀ ਆ ਪੁਸ਼ਟੀ ਵੀ ਦਿੱਤੀ ਗਈ ਹੈ, ਜਾਣਕਾਰੀ ਦਿੱਤੀ ਗਈ ਹੈ ਕਿ ਬਲੈਕਆਊਟ ਕਰਨਾ ਪਏਗਾ। ਤਾਂ ਉੱਥੇ ਹੀ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਵੇਲੇ ਦੀਆਂ ਬਾਰਡਰ ਦੀਆਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵਕਤ ਜੀ ਬਾਰਡਰ ਤੇ ਮੌਜੂਦ ਹਾਂ। ਹਾਲਾਂਕਿ ਪਰੇਡ ਬੰਦ ਨੂੰ ਲੈ ਕੇ, ਬਾਰਡਰ ਬੰਦ ਨੂੰ ਲੈ ਕੇ ਇੱਥੇ ਪੋਸਟਰ ਲਗਾਤਾਰ ਲੱਗੇ ਨੇ, ਲੇਕਿਨ BSF ਦੇ ਜਵਾਨ ਲਗਾਤਾਰ ਤੈਨਾਤ ਹੈਗੇ ਨੇ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਉਂਕਿ ਜਿੱਥੇ ਕਿ ਇਸ ਜਗ੍ਹਾ ਦੇ ਉੱਤੇ ਅਕਸਰ ਸੈਲਾਨੀਆਂ ਦਾ ਜਿਹੜਾ ਹੜ੍ਹ ਆਇਆ ਹੁੰਦਾ ਸੀਗਾ, ਅਕਸਰ ਸੈਲਾਨੀ ਜਾਂ ਫਿਰ ਜਿਨ੍ਹਾਂ ਨੇ ਪਾਕਿਸਤਾਨ ਵੱਲ ਨੂੰ ਜਾਣਾ ਹੁੰਦਾ ਸੀਗਾ ਤਾਂ ਇਸ ਲਾਂਘੇ ਤੋਂ ਜਾਂਦੇ ਸੀਗੇ, ਇਸ ਬਾਰਡਰ ਤੋਂ ਜਾਂਦੇ ਸੀਗੇ। ਤਾਂ ਹੁਣ ਬਿਲਕੁਲ ਹੀ ਜੋ ਲਾਂਘਾ ਬੰਦ ਹੋ ਚੁੱਕਿਆ ਹੈ, ਪਰੇਡ ਬੰਦ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓਜ਼ ਵਾਇਰਲ ਹੁੰਦੀਆਂ ਤੇ ਨਾਲ ਦੀ ਨਾਲ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਜੋ ਲੋਕਾਂ ਦਾ ਕਹਿਣਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ amritsar ਵਾਸੀਆਂ ਦਾ ਕਹਿਣਾ ਹੈ ਕਿ ਜੋ ਬਲਾਸਟ ਦੀ ਆਵਾਜ਼ ਆਈ ਹੈ, ਕਿਉਂਕਿ ਕਾਫੀ ਪੈਨਿਕ ਕ੍ਰੀਏਟ ਹੋ ਗਿਆ ਸੀਗਾ, ਤਾਂ ਬਲਾਸਟ ਦੀ ਆਵਾਜ਼ ਆਈ ਹੈ, ਤਾਂ ਉਸ ਦੀ ਹਜੇ ਜਿਹੜੀ ਪੂਰਨ ਤੌਰ ਤੇ ਪੁਸ਼ਟੀ ਜਿਹੜੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ, ਲੇਕਿਨ ਕੁਝ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਲਾਂਚਰ ਟਾਈਪ ਜਿਹੜੀਆਂ ਤਸਵੀਰਾਂ ਹੈਗੀਆਂ ਨੇ, ਤਾਂ ਉਹ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਾਂ ਗੁਰੂ ਨਗਰੀ ਦੇ ਜੋ ਕਹਿ ਸਕਦੇ ਹਾਂ ਕਿ amritsar ਜ਼ਿਲ੍ਹੇ ਦੇ ਨਾਲ ਲੱਗਦੇ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ, ਜਿੱਥੇ ਕਿ ਜੋ ਲਾਂਚਰ ਤਰ੍ਹਾਂ ਦੇ ਜੋ ਕੋਈ ਇੱਕ ਚੀਜ਼ ਹੈ ਉਹ ਪਈ ਹੁੰਦੀ ਆ ਖੇਤਾਂ ਦੇ ਵਿੱਚ, ਤਾਂ ਉਸ ਦੀਆਂ ਵੀ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੇਕਿਨ ਇਹ ਤਸਵੀਰਾਂ ਲਗਾਤਾਰ ਹੁਣ ਸਾਂਝੀਆਂ ਕਰ ਰਹੇ ਹਾਂ ਅਟਾਰੀ ਵਾਹਗਾ ਸਰਹੱਦ ਤੋਂ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਜੋ ਵੀ ਹਾਲਾਤ ਬਾਰਡਰ ਤੇ ਬਣੇ ਜਾਂ ਜੋ ਵੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇੱਕ ਸਾਡੇ ਵੱਲੋਂ ਵੀ ਅਪੀਲ ਆ ਕਿ ਲੋਕ ਜਿਹੜੇ ਕਾਫੀ ਜਿਹੜੇ ਘਬਰਾਏ ਹੋਏ ਨੇ ਜਾਂ ਪੈਨਿਕ ਹੋ ਚੁੱਕਾ ਹੈ, ਕਿਉਂਕਿ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਇਸ ਵਕਤ ਡਰੇ ਹੋਏ ਨੇ। ਤਾਂ ਇੱਕ ਅਪੀਲ ਸਾਡੇ ਵੱਲੋਂ ਵੀ ਆ ਕਿ ਡਰਨ ਦੀ ਹਾਲੇ ਕੋਈ ਲੋੜ ਨਹੀਂ, ਕੋਈ ਵੀ ਮਾਹੌਲ ਹਲੇ ਖਰਾਬ ਨਹੀਂ ਹੋਇਆ। ਤਾਂ ਜਿਹੜੀ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆਪਾਂ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਖਿਆ ਸੁਨਕ, ਜਗਬਾਣੀ ਟੀਵੀ, ਅਟਾਰੀ।